ਆਪਾਂ ਉੱਥੇ ਲੈ ਕੇ ਜਾਣਾ ਅੱਗੇ, ਉਹ ਪਾਲਕੀ ਸਾਹਿਬ ਦੇ ਮਗਰ, ਪਾਲਕੀ ਸਾਹਿਬ ਦੇ ਮਗਰ ਕਰ ਲਿਓ।
ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਵੀਹ ਪੱਚੀ ਮਿੰਟ ਵਾਸਤੇ ਕਵੀਸ਼ਰੀ ਜੱਥਾ ਗਗਨ ਸਿੰਘ ਜੀ ਕਢਾਣੀ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਸਾਨੂੰ ਗੁਰੂ ਜੀ ਦੀ ਜੀਵਨੀ ਵਾਲੇ ਚਾਨਣਾ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਤਨਾਮ।
ਉੱਥੇ ਰੱਖੋ ਉਧਰ ਦੂਜੀ ਸਾਈਡ ਚੱਲ ਜਾਨੂੰ ਸ਼ੇਰ ਲਾ ਲਓ। ਵਾਹਿਗੁਰੂ ਵਾਹਿਗੁਰੂ।
ਹੋ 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 ਤਿੱਖੀਆਂ ਦੋ ਤਲਵਾਰਾਂ ਨੂੰ ਇੱਕ ਮਿਆਨ ਚ ਪਾਉਣਾ ਔਖਾ ਏ। ਮੁਖੋਂ ਤਾਂ ਹਰ ਕੋਈ ਕਹਿ ਲੈਂਦਾ, ਪਰ ਬੋਲ ਪੁਗਾਉਣਾ ਔਖਾ ਏ। ਫੁੱਲਾਂ ਤੇ ਹਰ ਕੋਈ ਸੌਂ ਲੈਂਦਾ ਓ, ਪਰ ਕੰਡਿਆਂ ਤੇ ਸੌਣਾ ਔਖਾ ਏ। ਜਿਹਦੇ ਚਾਰ ਮਰੇ ਉਹਦਾ ਧੰਨ ਜਿਗਰਾ, ਹੋਏ ਪੁੱਤ ਇੱਕ ਮਰਵਾਉਣਾ ਔਖਾ ਏ।
ਆ ਦੁੱਖ ਸੁੱਖ ਤਾਂ ਬੰਦੇ ਦੇ ਨਾਲ ਰਹਿੰਦੇ ਆ, ਵਿੱਚ ਫਿਕਰਾਂ ਦੇ ਚਿੱਤ ਪਰੋਈਦਾ ਨਹੀਂ। ਓਏ ਵਾਧੇ ਘਾਟੇ ਵੀ ਬੰਦੇ ਨੂੰ ਬੜੇ ਪੈਂਦੇ, ਵਾਂਗ ਬੱਚਿਆਂ ਦੇ ਬੈਠ ਕੇ ਰੋਈਦਾ ਨਹੀਂ ਆ। ਬੈਠਾ ਕਰਦਾ ਨਿੰਦਿਆ ਚੁਗਲੀਆਂ ਨੂੰ ਏ।
ਐਵੇਂ ਕਿਸੇ ਦੇ ਭਾਈ ਪਾਪਾਂ ਨੂੰ ਧੋਈਦਾ ਨਹੀਂ। ਦਿਆਲ ਚੰਦ ਦੀ ਅਰਜ ਹੈ ਸਾਰਿਆਂ ਨੂੰ, ਨਾਮ ਵਾਹਿਗੁਰੂ ਦਾ ਦਿਲਾਂ ਚੋਂ ਖੋਈਦਾ ਨਹੀਂ, ਨਾਮ ਰੱਬ ਦਾ ਮਨਾਂ ਚੋਂ ਖੋਈਦਾ ਨਹੀਂ।
ਵਾਹਿਗੁਰੂ। ਗੁਰੂ ਦੀ ਸਾਜੀ ਨਵਾਜੀ ਗੁਰੂ ਰੂਪ ਸਾਧ ਸੰਗਤ ਜੀ, ਲਵਾਓ ਜਥੇ ਦੀ ਹਾਜ਼ਰੀ, ਬੋਲਣ ਦੀ ਦਿਓ ਇਜਾਜ਼ਤ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਬਖਸ਼ਿਆ ਨਾਰਾ ਕਰੀਏ ਬੁਲੰਦ, ਰਸਨਾ ਹੋਵੇ ਪਵਿੱਤਰ। ਇੱਕ ਵਾਰ ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਦੇ ਪਿਆਰ ਵਾਲਿਓ, ਧੰਨਤਾ ਦੇ ਯੋਗ ਹੋ ਜਿਹੜੇ ਗੁਰੂ ਸ਼ਬਦ ਦੇ ਨਾਲ ਜੁੜੇ ਆ ਰਹੇ ਹੋ। ਕੀਰਤੀ ਜਥੇ, ਕੀਰਤਨੀ ਜਥੇ ਗੁਰਬਾਣੀ ਦੇ ਮਠਿਆਸ ਦੇ ਨਾਲ ਮੋਹਦੇ ਤੁਰੇ ਜਾ ਰਹੇ ਨੇ। ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਗੁਰੂ ਦੇ ਪਿਆਰ ਵਾਲਿਓ, ਲਿਆਓ ਬਿਰਤੀਆਂ ਇਤਿਹਾਸ ਦੇ ਵਿੱਚ। ਮੈਂ ਗੁਰੂ ਜੀ ਦੀ ਜੀਵਨੀ ਦੇ ਵਿੱਚੋਂ ਉਸ ਵਕਤ ਦੀ ਗੱਲ ਕਰਦਾ ਜਦੋਂ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਛੇ ਸਾਲ ਦੀ ਉਮਰ ਦੇ ਵਿੱਚ ਪਟਨੇ ਦੀ ਧਰਤੀ ਤੇ ਆਏ ਤੇ ਉਸ ਤੋਂ ਬਾਅਦ ਕਿਰਪਾ ਆਚਾਰੀਆ ਦਾ ਜਥਾ ਆਇਆ ਆਨੰਦਾਂ ਦੀ ਨਗਰੀ ਦੇ ਵਿੱਚ, ਤੇ ਉਹਨਾਂ ਦੇ ਕਹਿਣ ਤੇ ਗੁਰੂ ਪਾਤਸ਼ਾਹ ਨੇ ਆਪਣਾ ਸਰਵ ਆਪਣਾ ਧਰਮ ਬਚਾਉਣ ਦੇ ਲਈ, ਉਹਨਾਂ ਦਾ ਧਰਮ ਬਚਾਉ, ਪੰਡਤਾਂ ਦਾ ਧਰਮ ਬਚਾਉਣ ਦੇ ਲਈ ਅਤੇ ਮੇਰੇ ਪਾਤਸ਼ਾਹ ਦੇ ਕਹਿਣ ਤੇ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸ਼ਹਾਦਤ ਦਿੱਤੀ। ਗੁਰੂ ਦੇ ਪਿਆਰ ਵਾਲੇ, ਉਸ ਤੋਂ ਬਾਅਦ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਜ਼ਬਰ ਜ਼ੁਲਮ ਨਾਲ ਟੱਕਰ ਲੈਣ ਵਾਸਤੇ ਪਹਿਲਾ ਆਗਾਜ਼ ਕੀਤਾ, ਜਦੋਂ ਨੰਦ ਚੰਦ, ਭਾਈ ਨੰਦ ਚੰਦ, ਭਾਈ ਕੀ ਡਰੌਲੀ ਦੇ ਰਹਿਣ ਵਾਲੇ ਨੂੰ ਹੁਕਮ ਦਿੱਤਾ ਮੇਰੇ ਪਾਤਸ਼ਾਹ ਨੇ, ਐ ਨੰਦ ਚੰਦ ਜੀ, ਇੱਕ ਖੂਹ ਦੀ ਮੌਨ ਜਿੱਡਾ ਨਗਾਰਾ ਮੜ ਕੇ ਲੈ ਕੇ ਆਓ। ਤਾਂ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦੀ ਕਹਿਣ ਤੇ ਖੂਹ ਦੀ ਮੌਨ ਜਿੱਡਾ ਨਗਾਰਾ ਮੜ ਕੇ ਮੇਰੇ ਪਾਤਸ਼ਾਹ ਦੇ ਕੋਲੇ ਹਾਜ਼ਰ ਕੀਤਾ ਗਿਆ ਤੇ ਨੰਦ ਚੰਦ ਨੂੰ ਹੁਕਮ ਹੋਇਆ ਪਾਤਸ਼ਾਹ ਦਾ ਵੀ ਤੁਸੀਂ ਨੇ ਇਸ ਨਗਾਰੇ ਦੇ ਉੱਪਰ ਚੋਟ ਲਾਓ। ਪਰ ਭਾਈ ਨੰਦ ਚੰਦ ਜੀ ਕਹਿਣ ਲੱਗਾ, ਪਾਤਸ਼ਾਹ ਜੀ ਮੇਰੇ ਵਿੱਚ ਇੰਨੀ ਤਾਕਤ ਨਹੀਂ, ਤੁਸੀਂ ਆਪਣੇ ਕਰ ਕਮਲਾਂ ਨਾਲ ਇਹ ਆਗਾਜ਼ ਕਰੋ, ਇਸ ਦੇ ਉੱਪਰ ਚੋਟ ਲਗਾਓ। ਹੁਣ ਜਿਵੇਂ ਇੱਕ ਨਗਾਰੇ ਦੇ ਉੱਪਰ ਚੋਟ ਲੱਗਦੀ ਹੈ ਅਤੇ ਬਾਈ ਧਾਰ ਦੇ ਰਾਜਿਆਂ ਦੇ ਜਿਵੇਂ ਦਿਲ ਕੰਬਦੇ ਨੇ ਉਸ ਨਗਾਰੇ ਨੂੰ ਸੁਣ ਕੇ। ਗੁਰੂ ਦੇ ਪਿਆਰ ਵਾਲਿਓ, ਇੱਥੇ ਮੈਂ ਇੱਕ ਬੇਨਤੀ ਕਰਾਂ, ਔਰੰਗਜ਼ੇਬ ਨੇ ਮੰਦਰਾਂ ਦੇ ਵਿੱਚ ਕੀਰਤਨ ਸੁਣਨੇ ਸੁਣਾਉਣੇ ਬੰਦ ਕੀਤੇ ਹੋਏ ਸੀ, ਕੋਈ ਢੋਲਕੀ ਰਬਾਬ ਵਜਾ ਨਹੀਂ ਸੀ ਸਕਦਾ, ਕੋਈ ਰੱਬ ਦਾ ਨਾਮ ਨਹੀਂ ਸੀ ਲੈ ਸਕਦਾ। ਗੁਰੂ ਦੇ ਪਿਆਰ ਵਾਲੇ, ਉਸ ਸਮੇਂ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਇੱਕ ਨਗਾਰੇ ਦੇ ਉੱਪਰ ਚੋਟ ਲਾ ਕੇ, ਇੱਕ ਡੱਗਾ ਲਗਾ ਕੇ ਪਹਾੜੀ ਰਾਜਿਆਂ ਨੂੰ ਤੇ ਉਸ ਜ਼ਾਲਮ ਸਰਕਾਰ ਨੂੰ ਕੰਨ ਕਰਵਾਏ ਨੇ। ਜਿਵੇਂ ਉਸ ਵੇਲੇ ਦੀ ਕਾਵਿ ਨੂੰ ਤੁਹਾਡਾ ਆਪਦਾ ਜਥਾ ਦਾ ਜਤਿੰਦਰ ਸਿੰਘ, ਮੇਰਾ ਛੋਟਾ ਵੀਰ ਬਲਵਿੰਦਰ ਸਿੰਘ, ਦੋਨੇ ਵੀਰ ਕੱਕੜਵਾਲ ਤੋਂ, ਤੇ ਨਾਲ ਭਾਈ ਗਗਨਦੀਪ ਜੀ ਚੀਮਾ ਘੁਰਾਣੀ ਕਲਾਂ ਵਾਲੇ ਤੁਹਾਡੇ ਦਰਮਿਆਨ ਉਸ ਵੇਲੇ ਦੇ ਸੀਨ ਨੂੰ ਇਉਂ ਰੱਖ ਰਹੇ ਨੇ ਜੀ।
ਹੋਏ ਅਣਖ ਨਾਲ ਜੱਗ ਜਿਉਣਾ ਚੰਗਾ, ਹੋਏ ਵੀਰੋ ਬੇਅਣਖੇ ਦਾ ਮਰਨਾ। ਓਏ ਸ਼ੇਰਾਂ ਨੂੰ ਇਹ ਮਿਹਣਾ ਹੁੰਦਾ, ਓਏ ਵੀਰੋ ਗਿੱਦੜਾਂ ਕੋਲੋਂ ਡਰਨਾ। ਜੋ ਦੇਸ ਤੋਂ ਜ਼ਿੰਦਗੀ ਬਾਹਰ ਗਏ, ਸੋ ਦੁਨੀਆ ਬਾਰਾਂ ਗਾਂਦੀ ਏ। ਆਏ ਇੱਜ਼ਤ ਜੱਗ ਵਿੱਚ ਮੁਸ਼ਕਲ ਬਣਦੀ, ਓਏ ਇੱਕ ਪਲ ਚ ਗਮਾਈ ਜਾਂਦੀ ਏ।
ਗੁਰੂ ਬਾਜਾਂ ਵਾਲੇ ਨੇ, ਗੁਰੂ ਬਾਜਾਂ ਵਾਲੇ ਨੇ ਲਾਇਆ ਜਦੋਂ ਫਤਿਹ ਦਾ ਡੰਕਾ, ਧੌਂਸੇ ਚੋਂ ਲਾਟ ਪਈ, ਧੌਂਸੇ ਚੋਂ ਲਾਟ ਪਈ, ਸਾੜੂ ਜਬਰ ਜ਼ੁਲਮ ਦੀ ਲੰਕਾ।
ਓ ਕਾਦਰਤ ਦੀ ਕੁਦਰਤ ਨੇ, ਕਾਦਰਤ ਦੀ ਕੁਦਰਤ ਨੇ, ਕਹਿੰਦੇ ਲੱਖ ਲੱਖ ਸ਼ੁਕਰ ਮਨਾਇਆ ਰਣਜੀਤ ਨਗਾਰੇ ਨੇ, ਰਣਜੀਤ ਨਗਾਰੇ ਨੇ, ਹੈ ਧਰਤੀ ਦਾ ਜਿਗਰ ਹਲਾਇਆ।
ਗੁਰੂ ਬਾਜਾਂ ਵਾਲੇ ਨੇ ਲਾਇਆ ਜਦੋਂ ਫਤਿਹ ਦਾ ਡੰਕਾ, ਧੌਂਸੇ ਚੋਂ ਲਾਟ ਪਈ, ਸਾੜੂ ਜਬਰ ਜ਼ੁਲਮ ਦੀ ਲੰਕਾ।
ਉਹ ਕਾਦਰਤ ਦੀ ਕੁਦਰਤ ਨੇ, ਕਹਿੰਦੇ ਲੱਖ ਲੱਖ ਸ਼ੁਕਰ ਮਨਾਇਆ ਰਣਜੀਤ ਨਗਾਰੇ ਨੇ, ਰਣਜੀਤ ਨਗਾਰੇ ਨੇ, ਹੈ ਧਰਤੀ ਦਾ ਜਿਗਰ ਹਲਾਇਆ।
ਹਿੰਦੂਆਂ ਦੇ ਹਿਰਦਿਆਂ ਤੇ ਸੀ ਸਦੀਆਂ ਦੀ ਜੰਮੀ ਗੁਲਾਮੀ, ਆ ਜੰਗੀ ਧੌਂਸੇ ਨੇ ਬਣਨਾ ਮਜ਼ਲੂਮਾਂ ਦਾ ਹਾਮੀ।
ਹੋ ਡੰਕੇ ਦੀਆਂ ਕੋਰਾਂ ਨੇ ਬਣੀ ਦਾ ਸੁੱਤਾ ਸ਼ੇਰ ਗਾਇਆ। ਰਣਜੀਤ ਨਗਾਰੇ ਨੇ, ਰਣਜੀਤ ਨਗਾਰੇ ਨੇ ਹੈ ਧਰਤੀ ਦਾ ਜਿਗਰ ਹਲਾਇਆ।
ਰਣਜੀਤ ਨਗਾਰੇ ਨੇ ਖੋਲਿਆ ਮਹਾਦੇਵ ਦਾ ਨੇਤਰ, ਜੋ ਭਾਰਤ ਭੂਮੀ ਓ ਇੱਕਦਮ ਬਣ ਗਈ ਸੀ ਰਣ ਖੇਤਰ।
ਜੁੱਧ ਪੰਡਵਾਂ ਦਾ, ਜੋ ਜੁੱਧ ਪੰਡਵਾਂ ਦਾ ਹੈ ਭੀਸ਼ਮ ਨੇ ਬਾਣ ਚਲਾਇਆ। ਰਣਜੀਤ ਨਗਾਰੇ ਨੇ, ਰਣਜੀਤ ਨਗਾਰੇ ਨੇ ਹੈ ਧਰਤੀ ਦਾ ਜਿਗਰ ਹਲਾਇਆ।
ਪ੍ਰਗਟ ਹੋ ਡੰਕੇ ਚੋਂ ਸੁੱਕੇ ਅੰਬਰ ਬਿਜਲੀ ਕੜਕੀ, ਸਾੜੂ ਜੰਗਲ ਜ਼ੁਲਮਾਂ ਦੇ, ਸਾੜੂ ਜੰਗਲ ਜ਼ੁਲਮਾਂ ਦੇ, ਜੈਸੇ ਬਣ ਖੰਡ ਜਵਾਲਾ ਭੜਕੀ।
ਇਸ ਮੁਗਲ ਹਕੂਮਤ ਨੂੰ, ਇਸ ਮੁਗਲ ਹਕੂਮਤ ਨੂੰ ਲੰਬੂ ਇਹ ਚਾਉਣਾ ਸੀ ਲਾਇਆ। ਰਣਜੀਤ ਨਗਾਰੇ ਨੇ ਹੈ ਧਰਤੀ ਦਾ ਜਿਗਰ ਹਲਾਇਆ।
ਪਰਬਤ ਵੀ ਬੋਲ ਪਿਆ, ਹੈ ਕੋਈ ਜੋਧਾ ਕਰਮਾਂ ਵਾਲਾ, ਸਦੀਆਂ ਤੋਂ ਚੁੱਪ ਰਿਹਾ, ਸਦੀਆਂ ਤੋਂ ਚੁੱਪ ਰਿਹਾ, ਮੂੰਹ ਧੰਨ ਧੰਨ ਕਰੇ ਹਿਮਾਲਾ।
ਧਰਤੀ ਵੀ ਡੋਲ ਗਈ ਜਦ ਧੌਲੇ ਨੇ ਸੀਸ ਹਲਾਇਆ। ਰਣਜੀਤ ਨਗਾਰੇ ਨੇ, ਰਣਜੀਤ ਨਗਾਰੇ ਨੇ ਹੈ ਧਰਤੀ ਦਾ ਜਿਗਰ ਹਲਾਇਆ।
ਗੁਰੂ ਤੇਗ ਬਹਾਦਰ ਦੀ ਹੋਈ ਚਿਖਾ ਨਹੀਂ ਸੀ ਠੰਡੀ, ਹੱਥ ਖੱਪਰ ਫੜ ਕੇ ਤੇ ਰਣ ਵਿੱਚ ਪੈਦਾ ਹੋ ਗਈ ਚੰਡੀ।
ਉਹ ਦੁਸ਼ਟਾਂ ਨੂੰ ਖਤਮ ਕਰੂ, ਦੁਸ਼ਟਾਂ ਨੂੰ ਖਤਮ ਕਰੂ, ਇਹ ਹੈ ਦੁਸ਼ਟ ਦਮਨ ਦੀ ਮਾਇਆ। ਰਣਜੀਤ ਨਗਾਰੇ ਨੇ ਹੈ ਧਰਤੀ ਦਾ ਜਿਗਰ ਹਲਾਇਆ।
ਅੱਜ ਦੀ ਸਿੱਖ ਦੁਨੀਆ ਨੂੰ ਕੀ ਰਣਜੀਤ ਨਗਾਰਾ ਬੋਲੇ, ਬੋਲੇ ਤਾਂ ਕੀ ਬੋਲੇ, ਹੋ ਕੇ ਸ਼ਰਮਸ਼ਾਰ ਮੂੰਹ ਖੋਲੇ।
ਤੇ ਗਗਨ ਕਹੇ, ਪਿੰਦਰ ਤੇ ਗਗਨ ਕਹੇ, ਅੱਜ ਤਾਂ ਕੂੜ ਬਰਾੜਾ ਛਾਇਆ। ਰਣਜੀਤ ਨਗਾਰੇ ਨੇ, ਰਣਜੀਤ ਨਗਾਰੇ ਨੇ ਹੈ ਧਰਤੀ ਦਾ ਜਿਗਰ ਹਲਾਇਆ।
ਰਣਜੀਤ ਨਗਾਰੇ ਨੇ ਧਰਤੀ ਦਾ ਜਿਗਰ ਹਲਾਇਆ। ਗੁਰੂ ਦੇ ਪਿਆਰ ਵਾਲਿਓ, ਬਹੁਤ ਸਾਰੀ ਸੰਗਤਾਂ ਵੱਲੋਂ ਬੇਅੰਤ ਮਾਇਆ ਭੇਜੀ ਗਈ ਹੈ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਨਾਮ ਸਤਿਗੁਰੂ ਆਪੀ ਜਾਣੀ ਜਾਣਨ, ਜਿਨ੍ਹਾਂ ਖਜ਼ਾਨਾਂ ਦੇ ਵਿੱਚੋਂ ਮਾਇਆ ਆਈ ਹੈ, ਮੇਰੇ ਸਤਿਗੁਰੂ ਰੰਗ ਭਾਗ ਲਾਉਣ, ਖੁਸ਼ੀਆਂ ਖੇੜੇ ਬਖਸ਼ਣ। ਗੁਰੂ ਦੇ ਪਿਆਰ ਵਾਲਿਓ, ਜਦੋਂ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਰਣਜੀਤ ਨਗਾਰੇ ਦੇ ਉੱਪਰ ਡੰਕਾ ਲਾਇਆ, ਚੋਟ ਲਗਾਈ, ਤਾਂ ਪਹਾੜੀ ਰਾਜਿਆਂ ਦੇ ਦਿਲ ਕੰਬ ਗਏ। ਇਧਰੋਂ ਪਹਾੜੀ ਰਾਜਿਆਂ ਦੇ ਦਿਲ ਕੰਬੇ ਤੇ ਮਸੰਦਾਂ ਦੇ ਵੀ ਕੰਬ ਗਏ। ਸਾਡੀ ਬਹੁਤ ਹੀ ਸਤਿਕਾਰਯੋਗ ਭੈਣਾਂ ਆਪਣੇ ਵੀਰਾਂ ਨੂੰ ਬਹੁਤ ਸਾਰਾ ਸਤਿਕਾਰ ਭੇਜ ਕੇ ਗਈਆਂ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਬਜ਼ੁਰਗਾਂ ਵੱਲੋਂ ਬਹੁਤ ਸਾਰਾ ਸਤਿਕਾਰ, ਬੱਚਿਆਂ ਵੱਲੋਂ ਬਹੁਤ ਸਾਰਾ ਸਤਿਕਾਰ। ਗੁਰੂ ਦੇ ਪਿਆਰ ਵਾਲਿਓ, ਧੰਨਤਾ ਦੇ ਯੋਗ ਨਗਰ ਜੋ ਗੁਰੂ ਇਤਿਹਾਸ ਨੂੰ ਮਾਨ ਦੇ ਰਹੇ ਹੋ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਗੁਰੂ ਪਾਤਸ਼ਾਹ ਖੁਸ਼ੀਆਂ ਬਖਸ਼ਣ ਹਰ ਖੇੜੇ ਦੇ ਵਿੱਚ। ਗੁਰੂ ਦੇ ਪਿਆਰ ਵਾਲਿਓ, ਜਦੋਂ ਡੰਕਾ ਲੱਗਿਆ ਤਾਂ ਚੋਟਾਂ ਜਿਹੜੀਆਂ ਲੱਗੀਆਂ ਸੀ ਨਾ ਡੰਕੇ ਦੇ ਉੱਪਰ, ਉਹਨਾਂ ਨੇ ਇਕੱਲੇ ਪਹਾੜੀ ਰਾਜੇ ਨਹੀਂ, ਮਸੰਦਾਂ ਦੇ ਦਿਲ ਵੀ ਕੰਬਣ ਲਾਤੇ। ਗੁਰੂ ਦੇ ਪਿਆਰ ਵਾਲਿਓ, ਸਾਡੇ ਨੌਜਵਾਨ ਵੀਰਾਂ ਵੱਲੋਂ ਬਹੁਤ ਸਾਰਾ ਸਤਿਕਾਰ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਗੁਰੂ ਪਾਤਸ਼ਾਹ ਸਦਾ ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣ। ਗੱਲ ਕਰਦੇ ਸੀ ਪਹਾੜੀ ਰਾਜਿਆਂ ਦੇ ਨਾਲ ਨਾਲ ਜਿਹੜੇ ਮਸੰਦ ਗੁਰੂ ਪਾਤਸ਼ਾਹ ਦੇ ਨਾਲ ਰਹਿੰਦੇ ਸੀ, ਉਹਨਾਂ ਦੇ ਵੀ ਦਿਲ ਕੰਬਣ ਲੱਗੇ। ਗੁਰੂ ਦੇ ਪਿਆਰ ਵਾਲੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਬਾਨ ਸਰਦਾਰ ਸੁਖਪਾਲ ਸਿੰਘ ਜੀ, ਜਿਨ੍ਹਾਂ ਦੀ ਬਦੌਲਤ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਨ ਦਾ ਸੁਭਾਗਾ ਸਮਾਂ ਮਿਲਿਆ, ਉਹਨਾਂ ਵੱਲੋਂ ਵੀ ਬਹੁਤ ਸਾਰਾ ਸਤਿਕਾਰ, ਹਰੇਕ ਪੜਾਅ ਤੇ ਮਾਣ ਕਰਦੇ ਨੇ ਆਪਣੇ ਵੀਰਾਂ ਦਾ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਗੁਰੂ ਦੇ ਪਿਆਰ ਵਾਲਿਓ, ਜਦੋਂ ਮਸੰਦਾਂ ਨੂੰ ਡਰ ਲੱਗਿਆ ਵੀ ਆਹ ਗੁਰੂ ਪਾਤਸ਼ਾਹ ਕੀ ਕਰਨ ਲੱਗੇ ਨੇ, ਵੀ ਅਜੇ ਤਾਂ ਨੌਵੇਂ ਪਾਤਸ਼ਾਹ ਦੀ ਜਿਹੜੀ ਸਿਵੇ ਦੀ ਅੱਗ ਆ ਉਹ ਵੀ ਨਹੀਂ ਠੰਡੀ ਹੋਈ, ਆ ਗੁਰੂ ਪਾਤਸ਼ਾਹ ਦਸ਼ਮੇਸ਼ ਪਾਤਸ਼ਾਹ ਦੁਬਾਰੇ ਸਰਕਾਰ ਦੇ ਨਾਲ ਟੱਕਰ ਲਾਉਣ ਜਾ ਰਹੇ ਨੇ, ਤਾਂ ਉਹਨਾਂ ਨੇ ਮਨ ਦੇ ਡਰ ਨੂੰ ਕਾਇਮ ਰੱਖ ਕੇ ਮਾਤਾ ਕੋਲੇ ਸ਼ਿਕਾਇਤ ਕਰਤੀ, ਮਾਤਾ ਜੀ ਤੁਸੀਂ ਨੇ ਗੋਬਿੰਦ ਰਾਏ ਨੂੰ ਸਮਝਾਓ। ਉਹਨਾਂ ਨੇ ਇੱਕ ਨਗਾਰਾ ਤਿਆਰ ਕੀਤਾ। ਜਦੋਂ ਸਰਕਾਰ ਨੂੰ ਨੇ ਬੰਦ ਕੀਤਾ ਹੋਇਆ ਸਾਜ਼ ਕੋਈ ਵਜਾਉਣਾ ਨਹੀਂ, ਤਾਂ ਇਹਨਾਂ ਨੇ ਇੱਕ ਨਗਾਰਾ ਵਜਾਇਆ, ਨਾਦ ਵਜਾਤੇ। ਆਪਾਂ ਕੀ ਕਰੀਏ ਜੇ ਸਰਕਾਰ ਦੇ ਆਪਾਂ ਨੇ ਪਹਿਲੇ ਦੁਸ਼ਮਣ ਹੋਏ ਪਏ, ਜੇ ਸਰਕਾਰ ਨੇ ਹੋਰ ਕਮਰ ਕਮਰ ਕੱਸਤੀ ਫਿਰ ਕੀ ਕਰਾਂਗੇ?
ਹਜੇ ਨਿਆਣਾ ਬਾਲਕਾ, ਗੁਰੂ ਪਾਤਸ਼ਾਹ ਨੂੰ ਪਤਾ ਨਹੀਂ ਇੰਨਾ, ਦਸ਼ਮੇਸ਼ ਪਾਤਸ਼ਾਹ ਨੂੰ, ਤੁਸੀਂ ਸਮਝਾਓ ਮਾਤਾ ਜੀ। ਤਾਂ ਮਾਤਾ ਜੀ ਨੇ ਮਸੰਦਾਂ ਦੀ ਗੱਲ ਮੰਨ ਕੇ ਕਲਗੀਆਂ ਵਾਲੇ ਪਾਤਸ਼ਾਹ ਨੂੰ ਕਿਹਾ, ਪੁੱਤਰ ਗੋਬਿੰਦ ਰਾਏ, ਆਪਾਂ ਨੇ ਪਹਿਲੇ ਸਰਕਾਰ ਦੇ ਵਿਰੁੱਧ ਚੱਲਦੇ ਆਂ, ਜਿਹੜੀ ਰਣਨੀਤੀ ਸੀ ਸਰਕਾਰ ਨੇ ਆਪਾਂ ਨੂੰ ਉਲਟ ਦਿਸ਼ਾ ਵੱਲ ਧਕੇਲ ਦਿੱਤਾ, ਉਹਨਾਂ ਨੇ ਆਪਾਂ ਨੂੰ ਬਾਗੀ ਕਰਾਰ ਦਿੱਤਾ ਹੋਇਆ ਹੈ। ਤੇਰੇ ਪਿਤਾ ਨੂੰ ਸ਼ਹਾਦਤ ਕਰ ਦੇਣੀ ਪਈ। ਪੁੱਤਰਾ, ਜੇ ਤੂੰ ਹਜੇ ਵੀ ਨਾ ਟਲਿਆ ਤਾਂ ਆਪਾਂ ਨੂੰ ਫੇਰ ਦੁੱਖ ਦੀਆਂ ਘੜੀਆਂ ਦਾ ਸਾਹਮਣਾ ਕਰਨਾ ਪਊ। ਤਾਂ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਹੱਸ ਕੇ ਆਪਣੇ ਮੁਖਾਰਵਿੰਦ ਚੋਂ ਕਹਿਣ ਲੱਗਿਆ, ਮਾਤਾ ਜੀ, ਜਿਹੜੇ ਛੇਵੇਂ ਪਾਤਸ਼ਾਹ ਨੇ ਸੰਕਲਪ ਕੀਤਾ ਸੀ ਉਹਨੂੰ ਪੂਰ ਕਰਨ ਦਾ ਹੁਣ ਸਮਾਂ ਆਇਆ। ਹੁਣ ਮਾਲਾ ਦੇ ਨਾਲ ਨਾਲ ਖੰਡੇ ਖੜਕਣਗੇ। ਮਾਤਾ ਜੀ, ਆ ਜਿਹੜਾ ਸਾਗਰਾਂ ਦਾ ਅੰਦਰ ਜਵਾਲਾ ਮੁਖੀ ਹਿਰਦਿਆਂ ਦੇ ਵਿੱਚ ਫੁੱਟ ਰਿਹਾ ਉਹ ਜ਼ਾਲਮ ਸਰਕਾਰ ਦੇ ਵਿਰੁੱਧ, ਹੁਣ ਉਹ ਬਾਹਰ ਆਉਣ ਦਾ ਸਮਾਂ ਆਇਆ। ਜਿਵੇਂ ਇੱਕ ਮਾਤਾ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਮੁਖਾਰਵਿੰਦ ਚੋਂ ਇੱਕ ਸ਼ਬਦ ਬੋਲ ਰਹੇ ਨੇ, ਕੁੱਜੀਆਂ ਦੇ ਵਿੱਚ ਨਹੀਂ ਸਮਾਉਂਦਾ ਪਾਣੀ ਦਰਿਆਵਾਂ ਦਾ, ਇੱਕ ਜਜ਼ਬਾ ਉਹ ਸਰਕਾਰ ਪ੍ਰਤੀ ਇੱਕ ਅਣਖ ਦਾ ਪੂਤਲਾ ਬਣ ਕੇ ਜਿਵੇਂ ਮਾਤਾ ਨੂੰ ਸਮਝਾ ਰਹੇ ਨੇ ਉਸ ਵੇਲੇ ਦੀ ਕਾਵ ਨੂੰ ਤੁਹਾਡਾ ਆਪਦਾ ਜਥਾ ਤੁਹਾਡੇ ਦਰਮਿਆਨ ਇਉਂ ਰੱਖ ਰਿਹਾ ਜੀ।
ਮਾਂ ਨੂੰ ਗੱਲ ਬਕੜੀ ਪਾ ਕੇ ਸਤਿਗੁਰ ਜੀ ਕਹਿੰਦੇ ਨੇ, ਬਣ ਵਿੱਚ ਜਦ ਸ਼ੇਰ ਗਰਜਦੇ ਗੁੱਝੇ ਨਾ ਰਹਿੰਦੇ ਨੇ, ਬਣ ਵਿੱਚ ਜਦ ਸ਼ੇਰ ਗਰਜਦੇ।
ਓ ਮੰਨਿਆ ਮੈਂ ਪਿਆਰਾ ਰਿਸ਼ਤਾ, ਮੰਨਿਆ ਮੈਂ ਪਿਆਰਾ ਰਿਸ਼ਤਾ ਪੁੱਤਰਾਂ ਤੇ ਮਾਵਾਂ ਦਾ, ਕੁੱਜੀਆਂ ਵਿੱਚ ਨਹੀਂ ਸਮਾਉਂਦਾ ਪਾਣੀ ਦਰਿਆਵਾਂ ਦਾ, ਕੁੱਜੀਆਂ ਵਿੱਚ ਨਹੀਂ ਸਮਾਉਂਦਾ।
ਮਾਂ ਨੂੰ ਗੱਲ ਬਕੜੀ ਪਾ ਕੇ ਸਤਿਗੁਰ ਜੀ ਕਹਿੰਦੇ ਨੇ, ਬਣ ਵਿੱਚ ਜਦ ਸ਼ੇਰ ਗਰਜਦੇ ਗੁੱਝੇ ਨਾ ਰਹਿੰਦੇ ਨੇ, ਬਣ ਵਿੱਚ ਜਦ ਸ਼ੇਰ ਗਰਜਦੇ।
ਮੰਨਿਆ ਮੈਂ ਪਿਆਰਾ ਰਿਸ਼ਤਾ ਪੁੱਤਰਾਂ ਤੇ ਮਾਵਾਂ ਦਾ, ਕੁੱਜੀਆਂ ਵਿੱਚ ਨਹੀਂ ਸਮਾਉਂਦਾ ਪਾਣੀ ਦਰਿਆਵਾਂ ਦਾ, ਕੁੱਜੀਆਂ ਵਿੱਚ ਨਹੀਂ ਸਮਾਉਂਦਾ।
ਆ ਕੌਡੀਆਂ ਦੇ ਧੜੇ ਬਰਾਬਰ, ਹੀਰਾ ਹੁਣ ਤੁਲਦਾ ਨਾ। ਦਿੱਲੀ ਜੋ ਚੌਕ ਚਾਂਦਨੀ ਜੋਧਿਆਂ ਨੂੰ ਭੁੱਲਦਾ ਨਾ। ਦਿੱਲੀ ਦਾ ਚੌਕ ਚਾਂਦਨੀ ਜੋਧਿਆਂ ਨੂੰ ਭੁੱਲਦਾ ਨਾ। ਦਿੱਲੀ ਦਾ ਚੌਕ ਹੈ ਜਿਹੜਾ।
ਬਿਲਕੁਲ ਨਾ ਹੰਸ ਸਹਿਣਗੇ, ਬਿਲਕੁਲ ਨਾ ਹੰਸ ਸਹਿਣਗੇ, ਹੋਏ ਤਬਕਾ ਹੁਣ ਕਾਮਾਂ ਦਾ, ਕੁੱਜੀਆਂ ਵਿੱਚ ਨਹੀਂ ਸਮਾਉਂਦਾ ਪਾਣੀ ਦਰਿਆਵਾਂ ਦਾ, ਕੁੱਜੀਆਂ ਵਿੱਚ ਨਹੀਂ ਸਮਾਉਂਦਾ।
ਆਓ ਬਣਨਾ ਹੈ ਥੰਮ ਧਰਮ ਦਾ, ਬਣਨਾ ਏ ਥੰਮ ਧਰਮ ਦਾ, ਮੇਰੇ ਸਰਦਾਰਾਂ ਨੇ ਗਿੱਦੜਾਂ ਤੋਂ ਨਹੀਂ ਝਿਜਕਣਾ, ਸ਼ੇਰਾਂ ਦੀਆਂ ਡਾਰਾਂ ਨੇ ਗਿੱਦੜਾਂ ਤੋਂ ਨਹੀਂ ਝਿਜਕਣਾ। ਹੋ
ਤਾਂ ਹੁਣ ਛੱਡ ਦੇ ਮਾਤਾ, ਤੂੰ ਤਾਂ ਹੁਣ ਛੱਡ ਦੇ ਮਾਤਾ ਲਾਡਾਂ ਤੇ, ਤੂੰ ਤਾਂ ਹੁਣ ਛੱਡ ਦੇ ਜੀਵਨ ਹੋਏ ਲਾਡਾਂ ਤੇ ਚਾਵਾਂ ਦਾ, ਕੁੱਜੀਆਂ ਵਿੱਚ ਨਹੀਂ ਸਮਾਉਂਦਾ ਪਾਣੀ ਦਰਿਆਵਾਂ ਦਾ, ਕੁੱਜੀਆਂ ਵਿੱਚ ਨਹੀਂ ਸਮਾਉਂਦਾ।
ਪੈਂਦਾ ਏ ਮੁੱਲ ਰੁਪਈਆ ਹਿੰਦੂਆਂ ਦੀ ਲੜਕੀ ਦਾ, ਭਾਂਬੜੀਏ ਮੁਸ਼ਕਲ ਬੁਝਣਾ ਅਗਨੀ ਜੋ ਭੜਕੀ ਦਾ, ਭਾਂਬੜੀਏ ਬੁਝਣਾ ਨਹੀਂ ਓ।
ਧੀਆਂ ਨੂੰ ਸੁੱਖ ਨਾ ਮਿਲਦਾ, ਧੀਆਂ ਨੂੰ ਸੁੱਖ ਨਾ ਮਿਲਦਾ, ਹੇ ਮਾਵਾਂ ਦੀਆਂ ਛਾਵਾਂ ਦਾ, ਕੁੱਜੀਆਂ ਵਿੱਚ ਨਹੀਂ ਸਮਾਉਂਦਾ ਪਾਣੀ ਦਰਿਆਵਾਂ ਦਾ, ਕੁੱਜੀਆਂ ਵਿੱਚ ਨਹੀਂ ਸਮਾਉਂਦਾ।
ਆਓ ਹੁਣ ਤਾਂ ਰਣਜੀਤ ਨਗਾਰਾ ਦੁਨੀਆ ਤੇ ਖੜਕੂਗਾ, ਜ਼ਾਲਮ ਜੋ ਤਖਤ ਦਿੱਲੀ ਦਾ ਸੁਣ ਕੇ ਤੇ ਧੜਕੂਗਾ, ਜ਼ਾਲਮ ਜੋ ਤਖਤ ਦਿੱਲੀ ਦਾ।
ਮੁੜ ਕੇ ਨਾ ਬਗੂ ਬਰੋਲਾ, ਆ ਮੁੜ ਕੇ ਨਾ ਬਗੂ ਬਰੋਲਾ, ਗਰਮ ਹਵਾਵਾਂ ਦਾ, ਕੁੱਜੀਆਂ ਵਿੱਚ ਨਹੀਂ ਸਮਾਉਂਦਾ ਪਾਣੀ ਦਰਿਆਵਾਂ ਦਾ, ਕੁੱਜੀਆਂ ਵਿੱਚ ਨਹੀਂ ਸਮਾਉਂਦਾ।
ਇੱਕ ਹੱਥ ਖੰਡਾ ਚੱਲੂ, ਇੱਕ ਹੱਥ ਵਿੱਚ ਮਾਲਾ ਚੱਲੂ, ਦੂਜੇ ਹੱਥ ਖੰਡਾ ਮੈਂ ਰਾਖੀ ਮੈਂ ਕਰੂੰ ਧਰਮ ਦੀ, ਝੂਲਣਗੇ ਝੰਡੇ ਮੈਂ ਧਰਮ ਦਾ ਰਾਖਾ ਬਣਨਾ।
ਓਏ ਦੁਨੀਆ ਵਿੱਚ ਭਰਿਆ ਰਹੂਗਾ, ਆ ਦੁਨੀਆ ਵਿੱਚ ਭਰਿਆ ਰਹੂਗਾ ਹੋਏ ਮੇਲਾ ਜਗ ਰਾਮਾਂ ਦਾ, ਕੁੱਜੀਆਂ ਵਿੱਚ ਨਹੀਂ ਸਮਾਉਂਦਾ ਪਾਣੀ ਦਰਿਆਵਾਂ ਦਾ ਮਾਂ, ਕੁੱਜੀਆਂ ਵਿੱਚ ਨਹੀਂ ਸਮਾਉਂਦਾ।
ਪਾਉਂਦੇ ਨੇ ਮੁੱਲ ਮਰਦੜੇ, ਜਿਹਨੂੰ ਵਿਸ਼ਵਾਸ ਰਹੇ ਦੁਨੀਆ ਤੇ ਕੌਮ ਜਿਉਂਦੀ, ਜਿਹਦਾ ਇਤਿਹਾਸ ਰਹੇ ਦੁਨੀਆ ਤੇ ਕੌਮ ਹੈ ਉਹ, ਜਿਸ ਦਾ ਇਤਿਹਾਸ ਰਹੇ ਦੁਨੀਆ ਤੇ ਨਾਮ ਹੈ ਉਹਦਾ।
ਕੌਡੀ ਨਾ ਮੁੱਲ ਬਰਾੜਾ, ਕੌਡੀ ਨਾ ਮੁੱਲ ਬਰਾੜਾ, ਹੋਏ ਔਤਾਂ ਦੀਆਂ ਥਾਵਾਂ ਦਾ, ਕੁੱਜੀਆਂ ਵਿੱਚ ਨਹੀਂ ਸਮਾਉਂਦਾ ਪਾਣੀ ਦਰਿਆਵਾਂ ਦਾ, ਕੁੱਜੀਆਂ ਵਿੱਚ ਨਹੀਂ ਸਮਾਉਂਦਾ।
ਵਿੱਚ ਨਹੀਂ ਸਮਾਉਂਦਾ ਪਾਣੀ ਦਰਿਆਵਾਂ ਦਾ। ਗੁਰੂ ਦੇ ਪਿਆਰ ਵਾਲੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਪ੍ਰਤਾਪ ਸਿੰਘ, ਉਹਨਾਂ ਵੱਲੋਂ ਬਹੁਤ ਸਾਰਾ ਸਤਿਕਾਰ ਭੇਜਿਆ ਗਿਆ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਧੰਨਵਾਦ ਕਰੀਏ ਮਾਸਟਰ ਚਰਨਜੀਤ ਸਿੰਘ ਜੀ, ਜਿਨ੍ਹਾਂ ਨੇ ਬਹੁਤ ਸਾਰਾ ਸਤਿਕਾਰ ਇੱਕ ਵਿਸਰੀ ਜਥੇ ਨੂੰ ਭੇਜਿਆ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਗੁਰੂ ਦੇ ਪਿਆਰ ਵਾਲੇ, ਬਾਕੀ ਦੀਆਂ ਵਿਚਾਰਾਂ ਅਗਲੇ ਪੜਾਵਾਂ ਤੇ। ਐ ਨਹੀਂ ਕਹਿੰਦੇ ਖਿਮਾ ਦੇ ਜਾਚਕ ਬੁਲਾਓ ਫਤਿਹ ਪਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਜਗਾਰਾ ਜਾਵੇ ਨਿਹਾਲ ਹੋ ਜਾਵੇ। ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਦੁਨੀਆ ਦੇ ਜਗਾਰੇ ਜਾਵੇ ਨਿਹਾਲ ਹੋ ਜਾਵੇ, ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜਗਾਰੇ ਜਾਵੇ ਨਿਹਾਲ ਹੋ ਜਾਵੇ, ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਜਗਾਰਾ ਜਗਾਵੇ ਸੁਣ ਕੇ ਨਿਹਾਲ ਜਾਵੇ, ਝੂਲਦੇ ਨਿਸ਼ਾਨਾਂ ਦੇ ਮਨ ਨੂੰ ਭਾਵੇ। ਸਤਿ
ਸਤਿ ਸ੍ਰੀ ਅਕਾਲ।
ਜਕਾਰਾ ਜਾਵੇ ਨਿਹਾਲ ਹੋ ਜਾਵੇ, ਮਾਤਾ ਸਾਹਿਬ ਦੇਵਾ ਜੀ ਦੇ ਮਨ ਨੂੰ ਭਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਅਗਲੇ ਪੜਾਅ ਤੇ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਪਰਿਵਾਰ ਵੱਲੋਂ ਲੰਗਰ ਚਲਾਏ ਗਏ ਹਨ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਜਿਨ੍ਹਾਂ ਦਾਨੀ ਸੱਜਣਾ ਵੱਲੋਂ ਮਾਇਆ ਆਈ ਹੈ, ਉਹਨਾਂ ਦੇ ਨਾਂ ਇਸ ਪ੍ਰਕਾਰ ਹਨ: ਜਤਿੰਦਰ ਸਿੰਘ ਸਨ of Darshan Singh ਪੰਜ ਸੌ ਰੁਪਏ, ਗੋਲੂ ਸਿੰਘ ਸੌ ਰੁਪਏ, ਗੁਰਮੁਖ ਸਿੰਘ ਗਾਮਾ ਦੋ ਸੌ ਰੁਪਏ, ਧਰਮਿੰਦਰ ਸਿੰਘ ਸੌ ਰੁਪਇਆ, ਅਮਰੀਕ ਸਿੰਘ ਗਿਆਰਾਂ ਸੌ ਰੁਪਏ, ਗੁਰਜੀਤ ਸਿੰਘ ਗੀਤੀ ਗਿਆਰਾਂ ਸੌ ਰੁਪਏ, ਧੀਰਾ ਮਿਸਤਰੀ ਦੋ ਸੌ ਰੁਪਏ, ਸੱਤੂ ਦਿਓਲ ਪੰਜ ਸੌ ਰੁਪਏ, ਘੋਲਾ ਸਿੰਘ ਪੰਜ ਸੌ ਰੁਪਏ, ਜਤਿੰਦਰ ਸਿੰਘ ਸਨ of Avtar Singh ਸੌ ਰੁਪਇਆ, ਹਰਜਿੰਦਰ ਸਿੰਘ ਸੌ ਰੁਪਏ, ਗੁਰਜਿੰਦਰ ਸਿੰਘ ਸੌ ਰੁਪਏ, ਮਾਸਟਰ ਸੋਹਣ ਸਿੰਘ ਗਿਆਰਾਂ ਸੌ ਰੁਪਏ, ਗੁਪਤਦਾਨ ਇੱਕ ਹਜ਼ਾਰ ਰੁਪਇਆ, ਕੈਪਟਨ ਬਲਵੰਤ ਸਿੰਘ ਪੰਜ ਸੌ ਰੁਪਏ, ਕੁੱਕੂ ਸਿੰਘ ਸੌ ਰੁਪਇਆ, ਨੋਤਾ ਪੰਜਾਹ ਰੁਪਏ, ਆਤਮਾ ਸਿੰਘ ਸੌ ਰੁਪਏ, ਗੁਪਤਦਾਨ ਸੌ ਰੁਪਇਆ, ਸਤਵੰਤ ਸਿੰਘ ਸਤਾ ਸੌ ਰੁਪਏ, ਪੀਤਾ ਸੌ ਰੁਪਏ, ਗੁਪਤਦਾਨ ਸੌ ਰੁਪਏ, ਠਾਕਰ ਸਿੰਘ ਸੌ ਰੁਪਇਆ, ਹਰਮਨਦੀਪ ਸਿੰਘ ਦੋ ਸੌ ਰੁਪਏ, ਮਾਸਟਰ ਬੂਟਾ ਸਿੰਘ ਦੇ ਪਰਿਵਾਰ ਵੱਲੋਂ ਪੰਜ ਸੌ ਰੁਪਏ, ਗੁਰਪ੍ਰਤਾਪ ਸਿੰਘ ਸੌ ਰੁਪਏ, ਜਗਤਾਰ ਸਿੰਘ ਫੌਜੀ ਦੇ ਪਰਿਵਾਰ ਵੱਲੋਂ ਗਿਆਰਾਂ ਸੌ ਰੁਪਏ, ਮਾਸਟਰ ਚਰਨਜੀਤ ਸਿੰਘ ਗਿਆਰਾਂ ਸੌ ਰੁਪਏ। ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਆਈ ਆ, ਖਜ਼ਾਨੇ ਭਰਪੂਰ ਕਰਨੇ। ਹੁਣ ਨਗਰ ਕੀਰਤਨ ਅਗਲੇ ਪੜਾਅ ਤੇ ਚਾਲੇ ਪਾਉਣ ਲੱਗੇ ਹਨ। ਸਾਰੀ ਸੰਗਤ ਨੂੰ ਬੇਨਤੀ ਆ ਕਿ ਸਾਰਿਆਂ ਨੇ ਇਸੇ ਤਰ੍ਹਾਂ ਨਗਰ ਕੀਰਤਨ ਦੇ ਨਾਲ ਜਾਣਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।